ਆ ਬੇਬੇ ਕਿੱਧਰ ਤੁਰੀ ਜਾਂਦੀ ਐ? ਬੇਬੇ, ਉਹ ਗੱਲ ਸੁਣ ਮੇਰੀ। ਸੁਣਦੀ ਨਹੀਂ, ਚੱਲ ਮੈਂ ਗੱਲ। ਆ ਬੇਬੇ ਨੂੰ ਕਿੰਨੇ ਦਿਨ ਹੋ ਗਏ ਮੈਨੂੰ ਦੇਖਦੇ ਨੂੰ, ਆ ਰੋਜ਼ ਮੰਗਤੇ ਨੂੰ ਪੈਸੇ ਜੇ ਫੜਾ ਕੇ ਮੁੜ ਜਾਂਦੀ ਐ, ਪਤਾ ਨਹੀਂ ਕੌਣ ਐ। ਕਰਨੀ ਪਊ ਬੇਬੇ ਨਾਲ ਗੱਲ, ਅੱਜ ਘਰੇ ਜਾ ਕੇ ਕਰਦਾ ਬੇਬੇ ਨਾਲ ਗੱਲ।
ਮੇਰੇ ਕੋਲ ਨਹੀਂ ਹੈਗੇ ਪੈਸੇ ਹੋਰ, ਅੱਗੇ ਤੋਂ ਨਾ ਮੈਂ ਦੇਣ ਆਵਾਂ।
ਮੈਨੂੰ ਨਹੀਂ ਪਤਾ, ਪੈਸੇ ਤਾਂ ਤੈਨੂੰ ਦੇਣੇ ਹੀ ਪੈਣਗੇ। ਮੈਨੂੰ ਜਿਵੇਂ ਮਰਜ਼ੀ ਜਿੱਥੋਂ ਮਰਜ਼ੀ ਕਰਕੇ ਦੇ। ਮੈਂ ਕਿੱਥੇ ਜਾਵਾਂ?
ਮੇਰੇ ਕੋਲ ਨਹੀਂ ਹੈਗੇ ਪੈਸੇ।
ਮੇਰੀ ਜ਼ਿੰਦਗੀ ਵੀ ਤਾਂ ਤੇਰੇ ਕਰਕੇ ਹੀ ਖਰਾਬ ਹੋਈ ਐ। ਹੁਣ ਤੂੰ ਕਹਿੰਦੀ ਐ ਪੈਸੇ ਨਹੀਂ ਦੇ ਸਕਦੀ।
ਮੇਰੀ ਵੀ ਤਾਂ ਖਰਾਬ ਹੀ ਹੋਈ ਆ ਜ਼ਿੰਦਗੀ, ਮੇਰੀ ਕਿਹੜਾ ਆਬਾਦ ਹੋਈ ਆ?
ਤੇਰੀ ਕਾਹਦੀ ਜ਼ਿੰਦਗੀ ਖਰਾਬ ਹੋਈ ਐ? ਖਰਾਬ ਤਾਂ ਜ਼ਿੰਦਗੀ ਮੇਰੀ ਹੋਈ ਐ। ਤੂੰ ਤਾਂ ਆਪਦੇ ਪੁੱਤ ਨਾਲ ਚੰਗਾ ਭਲਾ ਟਾਈਮ ਲੰਘਾ ਰਹੀ ਐ। ਤੇਰੇ ਪਿੱਛੇ ਜੇਲ੍ਹ ਕੱਟ ਕੇ ਆਇਆ ਮੈਂ।
ਹੌਲੀ ਬੋਲ, ਆਇਆ ਵੱਡਾ ਜੇਲ੍ਹ ਕੱਟ ਕੇ ਆਉਣ ਵਾਲਾ।
ਨਾ ਹੋਰ ਮੈਂ ਜੇਲ੍ਹ ਕੱਟੀ ਨਹੀਂ? ਤੇਰੇ ਪਿੱਛੇ 20 ਸਾਲ ਜੇਲ੍ਹ ਕੱਟੀ ਐ, ਤਾਂ ਹੀ ਹੁਣ ਐਵੇਂ ਧੱਕੇ ਖਾਂਦਾ ਫਿਰਦਾ ਮੈਂ।
ਤੈਨੂੰ ਪੈਸੇ ਮਿਲ ਗਏ ਨਾ, ਬਸ ਅੱਜ ਤੋਂ ਬਾਅਦ ਨਾ ਮੈਥੋਂ ਪੈਸੇ ਮੰਗ ਲਈ। ਮੈਨੂੰ ਲੱਗਦਾ ਪ੍ਰੀਤ ਘਰੇ ਆ ਗਿਆ।
ਆ ਜਾਂਦੇ ਅੱਜ ਬੇਬੇ ਨੂੰ ਘਰੇ, ਕਰਦਾ ਉਹਦੇ ਨਾਲ ਗੱਲ। ਵੱਡੀ ਸਮਾਜ ਸੇਵਕ ਬਣੀ ਫਿਰਦੀ ਆ।
ਤੂੰ ਕਦੋਂ ਆਇਆ ਵੇ?
ਮੈਂ ਕਦੋਂ ਆਇਆ? ਜਦੋਂ ਸੜਕਾਂ ਤੇ ਸਮਾਜ ਸੇਵਾ ਕਰਦੀ ਫਿਰਦੀ ਸੀ ਬੇਬੇ ਤੂੰ, ਉਦੋਂ ਆਇਆ ਮੈਂ।
ਕੀ ਮਤਲਬ ਤੇਰਾ?
ਬੇਬੇ, ਤੂੰ ਅੱਜ ਫੇਰ ਮੰਗਤੇ ਨੂੰ ਪੈਸੇ ਦੇਣ ਗਈ ਸੀ?
ਫੇਰ ਕੀ ਆ ਪੁੱਤ, ਜੇ ਆਪਾਂ ਕਿਸੇ ਗਰੀਬੜੇ ਦੀ ਮਦਦ ਕਰ ਦਾਂਗੇ।
ਬੇਬੇ, ਤੈਨੂੰ ਇੱਕੋ ਹੀ ਮੰਗਤਾ ਮਿਲਿਆ ਇਸ ਦੁਨੀਆ ਤੇ, ਹੋਰ ਕੋਈ ਮੰਗਤੇ ਹੈ ਨਹੀਂਗੇ। ਪੈਸੇ ਵੀ ਤੂੰ ਖੁੱਲੇ ਦਿੰਨੀ ਆ ਉਹਨੂੰ, ਮੈਂ ਕਈ ਵਾਰ ਵੇਖਿਆ ਆਪਣੇ ਅੱਖੀਂ।
ਪੁੱਤ, ਜਿਹੜੇ ਉਹਦੇ ਕਰਮਾਂ ਦਾ ਉਹਨੂੰ ਦੇ ਆਨੀ ਆ। ਆਹ ਨਿੱਕੀ ਜਿਹੀ ਗੱਲ ਪਿੱਛੇ ਤੂੰ ਕਿਉਂ ਆਪਦਾ ਦਿਮਾਗ ਖਰਾਬ ਕਰਦਾ?
ਨਿੱਕੀ ਜੀ ਗੱਲ ਬੇਬੇ, ਤੇਰੇ ਲਈ ਹੋਣੀ ਆ ਨਿੱਕੀ ਗੱਲ, ਪਰ ਮੇਰੇ ਲਈ ਬਹੁਤ ਵੱਡੀ ਆ। ਮੇਰੇ ਯਾਰ ਦੋਸਤ ਪਤਾ ਕੀ ਕਹਿੰਦੇ ਆ, ਜਦੋਂ ਮੰਗਤੇ ਨੂੰ ਦੇਖ ਲੈਂਦੇ ਆ, ਕਹਿੰਦੇ ਆ ਉਹ ਜਾਂਦਾ ਪ੍ਰੀਤ ਦਾ ਰਿਸ਼ਤੇਦਾਰ।
ਚੱਲ ਛੱਡ ਪੁੱਤ, ਲੋਕਾਂ ਤੋਂ ਕੀ ਲੈਣਾ ਤੂੰ, ਲੋਕਾਂ ਦਾ ਤਾਂ ਕੰਮ ਹੀ ਕਹਿਣਾ ਹੁੰਦਾ। ਪ੍ਰੀਤ, ਪ੍ਰੀਤ, ਦੱਸ ਹੁਣ ਇਹ ਮੁੰਡੇ ਨੂੰ ਮੈਂ ਕਿਵੇਂ ਸਮਝਾਵਾਂ? ਮੈਂ ਤਾਂ ਆਪ ਫਸੀ ਪਈ ਹਾਂ, ਕਰ ਵੀ ਕੁਛ ਸਕਦੀ ਨਹੀਂ।
ਬੇਬੇ, ਕਿਤੇ ਚੱਲੀ ਆ?
ਹਾਂ ਪੁੱਤ, ਕੁਛ ਕੰਮ ਚੱਲੀ ਸੀ, ਬਸ ਆ ਹੁਣੇ ਮੁੜ ਆਉਂਗੀ ਮੈਂ ਅੱਧੇ ਘੰਟੇ ਤੱਕ।
ਐਂ ਕਰਦੇ ਬੇਬੇ, ਮੋਟਰਸਾਈਕਲ ਬਾਹਰ ਹੀ ਖੜਾ, ਮੈਂ ਤੇਰੇ ਨਾਲ ਚੱਲ ਵੜਦਾ, ਤੇਰੇ ਵਾਲਾ ਕੰਮ ਕਰੇ ਉਹਨੇ ਪਹਿਲਾਂ।
ਨਾ ਨਾ ਪੁੱਤ, ਤੂੰ ਅੰਦਰ ਜਾ ਕੇ ਆਰਾਮ ਕਰ, ਰੋਟੀ ਪਾਣੀ ਖਾ, ਮੈਂ ਤਾਂ ਹੁਣੇ ਆ ਜਾਊਂਗੀ।
ਉਹ ਬੇਬੇ ਕੋਈ ਨਾ, ਰੋਟੀ ਆ ਕੇ ਖਾ ਲਾਂਗੇ, ਕਿੱਡੀ ਗੱਲ ਆ, ਪਹਿਲਾਂ ਤੇਰੇ ਵਾਲਾ ਕੰਮ ਕੱਢਿਆ ਹੀ ਐ, ਆ ਚੱਲੀਏ।
ਚੱਲ ਛੱਡ ਪੁੱਤ, ਮੈਂ ਬਾਅਦ ਚੋਂ ਹੀ ਜਾ ਆਉਂਗੀ।
ਬੇਬੇ, ਮੈਨੂੰ ਪਤਾ ਤਾਂ ਲੱਗ ਗਿਆ ਤੂੰ ਕਿੱਥੇ ਜਾਣਾ। ਉਸ ਮੰਗਤੇ ਨੂੰ ਖੈਰ ਪਾਉਣ ਚੱਲੀ ਸੀ ਨਾ?
ਨਹੀਂ ਨਹੀਂ ਪੁੱਤ, ਮੈਂ ਤਾਂ ਕੁਛ ਹੋਰ ਕੰਮ ਚੱਲੀ ਸੀ।
ਬੇਬੇ, ਗੱਲ ਸੁਣ ਲੈ ਮੇਰੀ, ਜੇ ਅੱਜ ਤੋਂ ਬਾਅਦ ਉਸ ਮੰਗਤੇ ਕੋਲ ਮੈਂ ਦੇਖ ਲਈ ਨਾ, ਤਾਂ ਮੇਰਾ ਮਰੇ ਦਾ ਮੂੰਹ ਦੇਖੇਂਗੀ ਤੂੰ।
ਪ੍ਰੀਤ, ਮੇਰੀ ਗੱਲ ਤਾਂ ਸੁਣ ਪੁੱਤ। ਆਇਓ ਮੇਰੇ ਮਾਲਕਾ, ਕੀ ਕਰਾਂ ਮੈਂ? ਮੈਂ ਤਾਂ ਅੱਧ ਵਿਚਕਾਰ ਫਸੀ ਪਈ ਆ, ਨਾ ਇੱਧਰ ਜੋਗੀ ਨਾ ਉੱਧਰ ਜੋਗੀ। ਪ੍ਰੀਤ।
ਬੇਬੇ,
ਹਾਂ ਪੁੱਤ।
ਮੈਂ ਚੱਲਿਆ ਕਾਲਜ, ਠੀਕ ਆ?
ਚੱਲ ਚੰਗਾ।
ਹਾਂ ਠੀਕ ਆ ਬੇਬੇ, ਨਿਗਾਹ ਰੱਖੀ ਬੇਬੇ ਘਰੇ।
ਪ੍ਰੀਤ ਪੁੱਤ, ਫੋਨ ਭੁੱਲ ਗਿਆ ਤੂੰ। ਪ੍ਰੀਤ, ਲੈ ਚਲਾ ਵੀ ਗਿਆ। ਚੱਲ ਕੋਈ ਨਾ, ਅੰਦਰ ਰੱਖ ਦਿੰਨੀ ਆ।
ਦੱਸ, ਫੋਨ ਭੁੱਲ ਗਿਆ ਉਹਦਾ। ਲੱਗਦਾ ਯਾਦ ਆ ਗਿਆ ਉਹਨੂੰ ਵੀ ਮੈਂ ਫੋਨ ਘਰੇ ਭੁੱਲ ਗਿਆ, ਲੈਣ ਵੀ ਆ ਗਿਆ ਨਹੀਂ ਛੇਤੀ। ਰੁਕ ਜਾ, ਮੈਨੂੰ ਪਤਾ ਤੂੰ ਫੋਨ ਬਿਨਾ ਕਿੱਥੋਂ ਸਾਰਦਾ। ਤੂੰ ਇੱਥੇ ਕੀ ਕਰ ਰਿਹਾ ਤੇ ਲੈਣ ਕੀ ਆਇਆ ਤੂੰ?
ਤੂੰ ਕੱਲ ਪੈਸੇ ਨਹੀਂ ਲੈ ਕੇ ਆਈ, ਮੈਂ ਪੈਸੇ ਲੈਣ ਆਇਆਂਗਾ।
ਹੱਥ ਬੰਨ੍ਹਦੀ ਆ, ਹੁਣ ਤੂੰ ਇੱਥੋਂ ਚਲਾ ਜਾ, ਤੈਨੂੰ ਮੈਂ ਕੱਲ੍ਹ ਨੂੰ ਪੈਸੇ ਦੇ ਦੂੰਗੀ।
ਮੈਨੂੰ ਨਹੀਂ ਪਤਾ, ਮੈਂ ਤਾਂ ਹੁਣੇ ਪੈਸੇ ਲੈ ਕੇ ਜਾਊਂਗਾ, ਜਿਵੇਂ ਮਰਜ਼ੀ ਕਰਕੇ ਪੈਸੇ ਦੇ ਮੈਨੂੰ।
ਤੂੰ ਮੰਨਦਾ ਕਿਉਂ ਨਹੀਂ? ਜੇ ਕਿਸੇ ਨੇ ਦੇਖ ਲਿਆ ਫੇਰ?
ਜੇ ਤੈਨੂੰ ਇੰਨਾ ਹੀ ਲੋਕਾਂ ਦਾ ਡਰ ਆ ਨਾ, ਚੱਲ ਮੈਂ ਅੰਦਰ ਹੀ ਚੱਲਦਾ, ਅੰਦਰ ਆ ਕੇ ਦੇ ਮੈਨੂੰ ਪੈਸੇ।
ਹਾਏ ਰੱਬਾ, ਮੈਂ ਕੀ ਕਰਾਂ? ਉਹ ਰੁਕ ਤੂੰ, ਰੁਕ ਜਾ। ਤੂੰ ਅੰਦਰ ਕੀ ਕਰਨ ਆਇਆ?
ਮੈਨੂੰ ਨਹੀਂ ਪਤਾ, ਮੈਂ ਤਾਂ ਪੈਸੇ ਲੈ ਕੇ ਜਾਊਂਗਾ।
ਤੈਨੂੰ ਪੈਸੇ ਚਾਹੀਦੇ ਨੇ ਨਾ?
ਹਾਂ।
ਪੈਸੇ ਲੈ ਕੇ ਇੱਥੋਂ ਨਿਕਲ ਜੀ। ਆ ਫੜ ਪੈਸੇ, ਨਿਕਲ ਜਾ ਹੁਣ ਇੱਥੋਂ। ਆ ਹੱਥ ਬੰਨਿਆ, ਉਸ ਤੋਂ ਬਾਅਦ ਨਾ ਆ ਜੀ ਘਰੇ।
ਜਾਨਾ।
ਬੇਬੇ,
ਪ੍ਰੀਤ, ਮੈਨੂੰ ਲੱਗਦਾ ਪ੍ਰੀਤ ਆ ਗਿਆ। ਹੁਣ ਮੈਂ ਕੀ ਕਰਾਂ? ਤੂੰ ਐ ਕਰ, ਉਹ ਪਰਦੇ ਪਿੱਛੇ ਆ ਕੇ ਲੁਕ ਜਾ।
ਬੇਬੇ, ਉਹ ਮੇਰਾ ਮੋਬਾਈਲ ਭਲਾ ਘਰੇ ਰਹਿ ਗਿਆ?
ਹਾਂ, ਆ ਲੈ, ਤੂੰ ਮੰਜੇ ਤੇ ਭੁੱਲ ਗਿਆ ਸੀ।
ਉਹ ਸ਼ੁਕਰ ਆ। ਉਹ ਬੇਬੇ, ਮੈਨੂੰ ਤਾਂ ਐਂ ਲੱਗਿਆ ਕਿਤੇ ਰਾਹ 'ਚ ਡਿੱਗ ਪਿਆ ਫੋਨ।
ਅੱਛਾ।
ਬੇਬੇ,
ਹਾਂ।
ਤੂੰ ਡਰੀ ਜੇ ਕਾਹਤੋਂ ਲੱਗੀ ਜਾਂਦੀ ਆ ਮੈਨੂੰ?
ਨਹੀਂ ਨਹੀਂ, ਮੈਂ ਕਾਹਤੋਂ ਡਰਨਾ? ਪ੍ਰੀਤ, ਪ੍ਰੀਤ,
ਬੇਬੇ, ਸ਼ਰਮ ਆਉਂਦੀ ਹੈ ਮੈਨੂੰ ਅੱਜ ਤੈਨੂੰ ਮਾਂ ਕਹਿੰਦੇ ਹੋਏ।
ਪੁੱਤ,
ਇਹੋ ਜਿਹੀਆਂ ਘਟੀਆ ਹਰਕਤਾਂ ਕਰਦੀ ਆਂ ਤੂੰ।
ਇਹ ਹਜਾ ਕੁਛ ਨਹੀਂ।
ਨਹੀਂ ਪ੍ਰੀਤ, ਨਹੀਂ।
ਬੇਬੇ, ਹੱਥ ਮੈਂ ਇਹਦੇ ਤੇ ਚੁੱਕਿਆ ਤੇ ਦਰਦ ਤੇਰੇ ਹੁੰਦਾ। ਮੈਨੂੰ ਤਾਂ ਐ ਸੀ ਵੀ ਮੇਰੀਆਂ ਪਿਓ ਦੀਆਂ ਯਾਦਾਂ 'ਚ ਕੱਟਤੀ ਹੂੰ ਤੂੰ ਸਾਰੀ ਜ਼ਿੰਦਗੀ, ਪਰ ਤੂੰ ਤਾਂ ਹੋਰ ਹੀ ਰੰਗਾਂ 'ਚ ਰੰਗੀ ਫਿਰਦੀ ਐ।
ਪ੍ਰੀਤ, ਆਪਦੀ ਜ਼ੁਬਾਨ ਤੇ ਕੰਟਰੋਲ ਰੱਖ।
ਬੇਬੇ, ਤੂੰ ਕੀਤਾ ਕੰਟਰੋਲ?
ਸ਼ਰਮ ਕਰ, ਸ਼ਰਮ। ਇਹ ਤੇਰਾ ਪਿਓ ਪਿਓ।
ਮੇਰਾ ਪਿਓ? ਜੇ ਮੇਰਾ ਪਿਓ ਆ ਤਾਂ ਕਿੱਥੇ ਸੀ ਇੰਨਾ ਟਾਈਮ ਫਿਰ?
ਜੇਲ੍ਹ 'ਚ।
ਪ੍ਰੀਤ, ਅੱਜ ਮੈਂ ਤੈਨੂੰ ਸਾਰਾ ਕੁਝ ਦੱਸ ਦੇਣਾ, ਕੁਝ ਨਹੀਂ ਲੁਕਾਉਣਾ ਤੇਰੇ ਤੋਂ।
ਨਹੀਂ ਰੱਜੋ, ਮੈਂ ਇੱਥੋਂ ਚਲਾ ਜਾਣਾ।
ਨਹੀਂ, ਰੁਕ ਜਾ, ਅੱਜ ਮੈਂ ਤਾਂ ਕੁਝ ਨਹੀਂ ਲੁਕੋ ਰੱਖਦੀ, ਅੱਜ ਤੈਨੂੰ ਸਾਰਾ ਕੁਝ ਦੱਸ ਦੇਣਾ ਮੈਂ। ਗੱਲ 20 ਸਾਲ ਪਹਿਲਾਂ ਦੀ ਆ।
ਰੱਜੋ,
ਉਹ ਖੜੀ ਆ ਬਾਪੂ।
ਹਾਂ ਬਾਪੂ ਜੀ, ਕੀ ਗੱਲ, ਆਵਾਜ਼ ਮਾਰੀ ਜਾਂਦੇ ਸੀ?
ਉਹ ਬਾਜ ਤੈਨੂੰ ਐ ਮਾਰਦੇ ਸੀ ਪੁੱਤ, ਅਸੀਂ ਨਾਲਲੇ ਪਿੰਡ ਜਾਂਦੇ ਸੀਗੇ, ਉਹ ਫਰਿੱਜ ਵਾਲਿਆਂ ਨੇ ਆਉਣਾਗਾ, ਠੀਕ ਆ? ਤੁਸੀਂ ਅੱਜ ਫਰਿੱਜ ਦਿਖਾ ਦਿਓ।
ਬਾਪੂ ਜੀ, ਮੈਂ ਤਾਂ ਕਾਲਜ ਨੂੰ ਜਾਣਾ, ਲੇਟ ਹੋ ਜਾਊਂਗੀ ਫਿਰ ਮੈਂ।
ਪੁੱਤ ਕੋਈ ਗੱਲ ਨਹੀਂ, ਤੁਸੀਂ ਐਂ ਕਰਿਓ, ਇਹ ਤੇਰਾ ਆ ਕੇ ਨਾ ਤੇਰਾ ਵੀਰਾ ਛੱਡਿਓ, ਕਿੱਡੀ ਗੱਲ ਆ ਗਈ।
ਪਰ
ਉਹ ਕੋਈ ਨਾ ਭੈਣੇ, ਤੈਨੂੰ ਮੈਂ ਛੱਡਿਆਉਂ ਆ ਕੇ।
ਚਲ ਚੰਗਾ ਵੀਰੇ।
ਉਹ 10 ਮਿੰਟਾਂ ਦੀ ਗੱਲ ਆ, 10-20 ਮਿੰਟਾਂ 'ਚ ਮੁੜ ਆਵਾਂਗੇ, ਕੋਈ ਅਸੀਂ ਬਾਹਲਾ ਟਾਈਮ ਨਹੀਂ ਲਾਉਂਦੇ।
ਠੀਕ ਹੈ ਬਾਪੂ ਜੀ, ਟਾਈਮ ਨਾਲ ਹੀ ਆ ਜਿਓ ਫਿਰ।
ਹਾਂ, ਟਾਈਮ ਨਾਲ ਆ ਜਾਂਗੇ, ਕੋਈ ਗੱਲ ਨਹੀਂ, ਤੈਨੂੰ ਅਸੀਂ ਲੇਟ ਨਹੀਂ ਕਰਦੇ, ਠੀਕ ਆ?
ਠੀਕ ਹੈ ਬਾਪੂ ਜੀ।
ਹਾਂ।
ਚੱਲੀਏ ਬਾਪੂ ਹੁਣ?
ਚੱਲ। ਹਾਂ, ਚੱਲ ਚੱਲ, ਹੁਣ ਮੈਂ ਇੱਥੇ ਖੜਾ ਹੀ ਕਰਦਾ ਤੂੰ।
ਹੱਦ ਹੋਈ ਪਈ ਆ, ਆ ਫਰਿੱਜ ਵਾਲੇ ਨੇ ਵੀ ਅੱਜ ਹੀ ਆਉਣਾ ਸੀਗਾ, ਮੈਨੂੰ ਕਾਲਜ ਤੋਂ ਲੇਟ ਕਰਾ ਕੇ ਧਰਤਾ। ਆਏ। ਤੁਸੀਂ ਫਰਿੱਜ ਠੀਕ ਕਰਨ ਆਏ ਹੋ? ਉਹ ਹੈਲੋ।
ਹਾਂਜੀ।
ਚਲੋ ਆ ਜਾਓ ਫਿਰ।
ਚਲੋ ਜੀ। ਇਹੀ ਆ ਫਰਿੱਜ ਜੀ?
ਹਾਂਜੀ, ਮਾੜੀ ਨਾ ਛੇਤੀ ਠੀਕ ਕਰ ਦਿਓ, ਮੈਂ ਕਾਲਜ ਜਾਣਾ, ਲੇਟ ਹੋ ਰਹੀ ਹਾਂ ਮੈਂ।
ਕੋਈ ਨਾ ਜੀ, ਮੈਂ ਦੇਖਦਾ ਕਿੰਨਾ ਟਾਈਮ ਲੱਗਦਾ ਗਾ। ਠੀਕ ਹੈ।
ਓਕੇ। ਹੈਲੋ, ਹਾਂ ਰੋਬਿਨ, ਅੱਜ ਨਾ ਯਾਰ ਮੈਂ ਅੱਧਾ ਘੰਟਾ ਲੇਟ ਆਉਂਗੀ ਕਾਲਜ। ਕੀ? ਹਾਏ ਰੱਬਾ, ਹੁਣ ਮੈਂ ਇੰਨੀ ਛੇਤੀ ਕਾਲਜ ਨੂੰ ਕਿਵੇਂ ਆਉਂਗੀ? ਵੀਰਾ ਵੀ ਨਹੀਂ ਆਇਆ ਹਾਲੇ ਤੱਕ ਘਰੇ। ਆ ਮੈਂ।
ਹਾਂ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਕਾਲਜ ਮੈਂ ਛੱਡਿਆ ਮੈਂ ਤੁਹਾਨੂੰ।
ਪਰ ਫਰਿੱਜ ਕੌਣ ਠੀਕ ਕਰੂਗਾ ਫਿਰ?
ਉਹ ਫਰਿੱਜ ਤਾਂ ਤੁਹਾਡੀ ਕੱਲ੍ਹ ਨੂੰ ਠੀਕ ਹੋਊਗੀ ਜੀ, ਥੋੜਾ ਸਮਾਨ ਚਾਹੀਦਾ, ਉਹ ਕੱਲ੍ਹ ਨੂੰ ਲੈ ਆਉਂਗਾ, ਮੈਂ ਪਾ ਦੂੰਗਾ।
ਨਹੀਂ ਨਹੀਂ, ਵੀਰਾ ਆਉਣ ਵਾਲਾ ਹੀ ਹੋਣਾ।
ਚਲੋ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ, ਬਾਕੀ ਤਾਂ ਦੇਖ ਲਓ। ਮੈਂ ਤਾਂ ਇਹ ਕਹਿੰਦਾ ਸੀਗਾ ਤੁਸੀਂ ਲੇਟ ਹੋ ਰਹੇ ਹੋਗੇ।
ਚਲੋ ਤੁਸੀਂ ਮੈਨੂੰ ਛੱਡ ਹੀ ਦਿਓ ਫਿਰ।
ਅੱਛਾ, ਆ ਜਾਓ ਫਿਰ।
ਜੇ ਇੰਨੀ ਹੌਲੀ ਚਲਾਉਂਗੇ ਨਾ, ਫਿਰ ਤਾਂ ਕੱਲ ਸ਼ਾਮ ਨੂੰ ਪਹੁੰਚਾਂਗੇ ਆਪਾਂ।
ਉਹ ਕੋਈ ਨਾ ਜੀ, ਰੇਸ ਵੀ ਕਰ ਦਿੰਨੇ ਆ।
ਉਹ ਹੌਲੀ।
ਕੋਈ ਨਾ ਜੀ।
ਮੈਂ ਕਾਲਜ ਜਾਣਾ, ਹਸਪੀਟਲ ਨਹੀਂ।
ਉਹ ਕੋਈ ਨਾ ਜੀ, ਤੁਹਾਨੂੰ ਕਾਲਜ ਵੀ ਪਹੁੰਚਾ ਦਿੰਨੇ ਆ। ਆ ਜਾਓ। ਆ ਲਓ ਜੀ। ਓ ਹੈਲੋ,
ਹਾਂਜੀ।
ਐਡੀ ਦੂਰੋਂ ਤੁਹਾਨੂੰ ਮੈਂ ਇੰਨੀ ਰਿਸਪੈਕਟ ਨਾਲ ਲੈ ਕੇ ਆਇਆ, ਕੋਈ thank you ਨਹੀਂ, ਕੋਈ thank you ਨਹੀਂ, ਐਂ ਲੰਘੇ ਤੁਸੀਂ ਤਾਂ।
Thank you.
ਚਲੋ ਠੀਕ ਹੈ ਜੀ। ਉਹ ਇੱਕ ਤਾਂ ਤੂੰ ਵੀ ਨਹੀਂ ਟਾਈਮ ਤੇ ਸਟਾਰਟ ਹੁੰਦਾ ਯਾਰ, ਸ਼ੁਕਰ ਹੈ ਉਹਦੇ ਕੋਲੇ ਤਾਂ ਨਹੀਂ ਬੇਇੱਜ਼ਤੀ ਹੋਈ।
ਬਾਪੂ, ਫਿਰ ਕਣਕ ਦਾ ਕਿਵੇਂ ਕਰੀਏ, ਵੱਢੀਏ ਕੱਲ ਨੂੰ?
ਹਾਂ, ਕਿਹਾ ਵਾ ਮਸ਼ੀਨ ਵਾਲੇ ਨੂੰ, ਤੂੰ ਜਾਈਂ ਕਿਰਾਂ ਉਹਦੇ ਕੋਲੇ ਹੋਰ।
ਚੱਲ ਠੀਕ ਆ ਬਾਪੂ, ਮੈਂ ਜਾ ਆਉਂਗਾ ਅੱਜ।
ਹਾਂ, ਵੱਢਣੀ ਤਾਂ ਤੁਹਾਨੂੰ ਪਤਾ ਹੀ ਆ, ਮੌਸਮ ਖਰਾਬ ਆਗਾ।
ਨਾ ਇਹ ਗੁਣਗੁਣਾਉਂਦੀ ਜਾਂਦੀ ਐ, ਚੁੱਪ ਕਰਕੇ ਨਹੀਂ ਤੁਰਿਆ ਜਾਂਦਾ ਤੇਰੇ ਤੋਂ?
ਮੈਂ ਕੀ ਕਿਹਾ ਵੀਰੇ ਤੈਨੂੰ? ਉਹੀ ਬੋਲੀ ਜਾਣਾ ਉਹਨਾਂ।
ਆ ਬਾਲ ਜਿਹਾ ਛੱਡੇ ਮੂਰੇ ਬਣ ਠਣ ਕੇ ਜਾਨੀ ਐ, ਸਿੰਪਲ ਨਹੀਂ ਜਾਇਆ ਜਾਂਦਾ ਤੇਰੇ ਤੋਂ ਕਾਲਜ?
ਡੈਡੀ, ਆਹ ਦੇਖ ਲਓ ਵੀਰਾ ਮੈਨੂੰ ਕਿਵੇਂ ਬੋਲੀ ਜਾਂਦਾ। ਮਾੜਾ ਮੋਟਾ ਤੁਸੀਂ ਬੋਲ ਪਓ ਇਹਨਾਂ ਨੂੰ ਕੁਛ।
ਹਾਂ ਪੁੱਤ, ਇਹ ਗੱਲ ਤਾਂ ਇਹ ਸਹੀ ਕਹਿੰਦਾ, ਤੂੰ ਕਾਲਜ ਜਾਨੀ ਆ, ਕੋਈ ਫੈਸ਼ਨ ਸ਼ੋਅ ਤੇ ਨਹੀਂ ਜਾਂਦੀ ਤੂੰ।
ਤੈਨੂੰ ਪਤਾ ਵੀ ਆਪਣੇ ਬਾਪੂ ਦੀ ਕਿੰਨੀ ਆਸ-ਪਾਸ ਦੇ ਪਿੰਡਾਂ 'ਚ ਇੱਜ਼ਤ ਹੈ। ਤੇਰੀ ਇਹ ਨਿੱਕੀ ਜਿਹੀ ਗਲਤੀ ਨਾ ਖੇਚ ਮਿਲਾ ਕੇ ਧਰ ਦੂਗੀ। ਆ ਦੇਖ ਲੈ ਬਾਪੂ।
ਉਹ ਦੇਖੀ ਆ ਨਾ ਪੁੱਤ, ਹੁਣ ਤੂੰ ਕਹਿਤਾ ਇਹ ਕੋਈ ਗੱਲ ਆ, ਇਹ ਤਾਂ ਬੰਦੇ ਨੂੰ ਆਪਣੇ ਆਪ ਸਮਝਣਾ ਚਾਹੀਦਾ ਹੁੰਦਾ, ਕੋਈ ਬਾਹਲਾ ਕਹੇ ਤੋਂ ਬਾਹਲੀ ਗੱਲ ਨਹੀਂ ਹੁੰਦੀ ਹੁੰਦੀ।
ਸਮਝਾ ਦੀ ਬਾਪੂ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਚੱਲ ਕੋਈ ਨਹੀਂ, ਮੈਂ ਆਪਦੇ ਤਰੀਕੇ ਨਾਲ ਕਹਿ ਦੂੰ, ਹੁਣ ਕਿਰਾਂ ਤੂੰ ਕਹਿਤਾ ਬਹੁਤ ਆ।
ਚੱਲ ਠੀਕ ਆ, ਮੈਂ ਉਹਦੇ ਨਾਲ ਕਰਕੇ ਆਉਣਾ ਗੱਲ ਬਾਪੂ।
ਹਾਂ, ਉਹਦੇ ਕੋਲ ਜਾਇਆ, ਮੌਸਮ ਖਰਾਬ ਆ, ਕਿਰਾ ਹੁਣ ਵੱਢ ਤੇ ਕਰੇ ਕਣਕ ਆਪਾਂ, ਠੀਕ ਹੈ?
ਠੀਕ ਆ ਬਾਪੂ।
ਠੀਕ ਹੈ। ਦੇਖ ਲਓ ਅੱਜ ਕੱਲ੍ਹ ਕੀ ਟਾਈਮ ਆ ਗਿਆ, ਹੁਣ ਕੀ ਕਹਿ ਕੇ ਬਰੋਬਰ ਨੇ ਧੀਆਂ, ਜੇ ਕਹਿਣੇ ਆ ਫਿਰ ਆਖਣਗੇ ਸਾਨੂੰ ਟੋਕਦਾ ਮਾਂ ਪਿਓ ਸਾਨੂੰ। ਇਹ ਤਾਂ ਇਹਨਾਂ ਨੂੰ ਆਪਣੇ ਆਪ ਸਮਝਣਾ ਚਾਹੀਦਾ ਬੱਚਿਆਂ ਨੂੰ।
ਉਹ ਕੀ ਗੱਲ ਜੀ, ਆ ਹੱਥ ਬੱਲੇ ਜੇ ਮਾਰੀ ਜਾਂਦੇ ਹੋ, ਖੋ ਗਿਆ ਕੁਛ?
ਜੇ ਖੋ ਵੀ ਗਿਆ, ਤੁਸੀਂ ਲੱਭ ਦੋਗੇ?
ਮੈਂ ਕਿਵੇਂ ਲੱਭ ਦੂੰਗਾ, ਮੈਂ ਤਾਂ ਆਪ ਖੋਈ ਫਿਰਦਾਂਗਾ।
ਤੁਹਾਡਾ ਕੀ ਗਵਾਚ ਗਿਆ?
ਦਿਲ।
ਕੀ ਮਤਲਬ ਤੁਹਾਡਾ?
ਕੀ ਦੱਸਾਂ ਜੀ, ਅੱਜ ਉਦੋਂ ਦਾ ਤੁਹਾਨੂੰ ਦੇਖਿਆ ਨਾ, ਆ ਤਾਂ ਸਾਲਾ ਬਸ ਤੁਹਾਡੇ ਵਾਸਤੇ ਹੀ ਧੜਕਦਾ ਹੈਗਾ, ਤੇ ਨਾਂ ਵੀ ਹੁਣ ਤੁਹਾਡਾ ਹੀ ਲੈਂਦਾ ਹੈ। ਹਾਏ ਓ ਰੱਬਾ, ਲੱਗਦਾ ਗੱਲ ਬਣੂਗੀ। ਲੈ ਵੀ ਪੁੱਤ, ਤੂੰ ਤਾਂ ਹੋ ਗਿਆ ਠੀਕ, ਸੈਟਿੰਗ ਵੀ ਹੋ ਗਈ ਮੇਰੀ ਤੇਰੇ ਕਰਕੇ। ਯਾਰ ਇੱਕ ਤਾਂ ਠੰਡੀ ਜੀ ਪਤਾ ਨਹੀਂ ਕਿਵੇਂ ਖਾਈ ਜਾਂਦੀ ਆ ਤੂੰ, ਮੈਂ ਤਾਂ ਖਾਧੀ ਨਹੀਂ ਜਾਂਦੀ, ਪਰ ਤੇਰੇ ਨਾਲ ਬੈਠ ਕੇ ਨਾ ਸਾਲੀ ਸਵਾਦੇ ਵਾਲੀ ਲੱਗ ਰਹੀ ਹੈ।
ਅੱਛਾ ਜੀ, ਹੁਣ ਤੁਸੀਂ ਆਦਤ ਪਾ ਲਓ ਇਹਨੂੰ ਖਾਣ ਦੀ। ਤੁਹਾਨੂੰ ਪਤਾ ਮੈਨੂੰ ਕਿੰਨੀ ਕੁ ਪਸੰਦ ਆ ਇਹ?
ਅੱਛਾ।
ਯਾਰ ਵੈਸੇ ਪਤਾ ਹੀ ਨਹੀਂ ਚੱਲਿਆ ਨਾ ਆਪਾਂ ਕਿਵੇਂ ਇੱਕ ਦੂਜੇ ਨੂੰ ਮਿਲਿਆ, ਤੇ ਅੱਜ ਦਾ ਟਾਈਮ ਦੇਖ ਲੈ, ਆਪਾਂ ਇੱਕ ਦੂਜੇ ਬਿਨਾਂ ਜਮਾਂ ਹੀ ਨਹੀਂ ਰਹਿ ਸਕਦੇ।
ਨਾਲੇ ਹੁਣ ਤੂੰ ਆਪਦੇ ਘਰੇ ਗੱਲ ਕਰ ਲੈ।
ਕੌਣ ਆ ਕੁੜੀਆ ਇਹ?
ਵੀਰੇ।
ਤੂੰ ਆਹ ਗੁਲ ਖਲਾਉਂਦੀ ਫਿਰਦੀ ਐ? ਭੇਜ ਦੇ ਤਾਂ ਤੈਨੂੰ ਪੜਨ ਲਈ ਐ। ਤੇ ਤੂੰ ਕੌਣ ਆ ਓਏ?
ਵੀਰੇ, ਇਹਨਾਂ ਨੂੰ ਕੁਛ ਨਾ ਕਹੋ ਤੁਸੀਂ।
ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਇੱਥੇ ਦਿਖਾਈ ਦੇਗਾ ਨਾ, ਮੇਥੋਂ ਬੁਰਾ ਕੋਈ ਨਹੀਂ।
ਵੀਰੇ, ਛੱਡ ਦੋ।
ਚੱਲ ਤੂੰ ਕੁੜੀ ਕਰੇ।
ਵੀਰੇ, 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 ਛੱਡ ਮੇਰੀ ਗੁੱਤ, ਛੱਡ।
ਸ਼ਰਮ ਨਹੀਂ ਆਈ ਤੈਨੂੰ?
ਛੱਡ ਵੀਰੇ, ਬਾਪੂ।
ਕੀ ਹੋ ਗਿਆ ਓਏ? ਕਿਉਂ ਕੁੜੀ ਨੂੰ ਮਾਰਨਾ ਕੀਤਾ ਤੂੰ?
ਉਹ ਕਿਸੇ ਮੁੰਡੇ ਨਾਲ ਬਾਹਰ ਖੇ ਖਾਂਦੀ ਫਿਰਦੀ ਐ ਇਹ।
ਤੇ ਇੱਥੋਂ ਦੀ ਲੱਤ ਨਾ ਤੋੜੀ ਗਈ।
ਉਹ ਬਾਪੂ ਲੱਤ ਕਿਵੇਂ ਤੋੜਦਾ ਜਦੋਂ ਆਪਣਾ ਸਿੱਕਾ ਖੋਟਾ ਹੋਵੇ, ਦੂਜੇ ਨੂੰ ਕੀ ਦੋਸ਼ ਹੈ?
ਕੁੜੀਏ, ਕੱਲ ਤੋਂ ਤੇਰੇ ਕਾਲਜ ਜਾਣਾ ਹੁਣ ਬੰਦ ਹੈ। ਦੇਖ ਕੇ ਨਾ ਇਹਨੂੰ ਵਿਆਹ ਕੇ ਪਤੇ ਕਰ।
ਹੋਰ ਬਾਪੂ, ਚੰਗਾ ਜਿਹਾ ਰਿਸ਼ਤਾ ਦੇਖ ਕੇ ਤਾਂ ਵੱਢ ਫਾਹਾ ਇਹਦਾ।
ਮੈਂ ਤਾਂ ਵਰਿੰਦਰ ਨਾਲ ਹੀ ਵਿਆਹ ਕਰਾਉਂ, ਮੈਂ ਨਹੀਂ ਕਿਸੇ ਹੋਰ ਨਾਲ ਕਰਾਂਦੀ।
ਅੱਛਾ, ਹੁਣ ਤੈਨੂੰ ਅਸੀਂ ਫਰਿੱਜ ਕਰਨ ਵਾਲਿਆਂ ਨਾਲ ਵਿਆਹਾਂਗੇ? ਉਹ ਫਰਿੱਜ ਦਾ ਲੋਡ ਕਰ ਸਕਦਾ, ਸਾਡੀਆਂ ਲੱਤਾਂ ਤੋੜ ਗਿਆ, ਇਸ ਤੋਂ ਠੀਕ ਨਹੀਂ ਹੋਣੀਆਂ।
ਸਾਡੇ ਇੰਨੇ ਮਾੜੇ ਦਿਨ ਨਹੀਂ ਆਏ ਵੀ ਅਸੀਂ ਉਹਦੇ ਨਾਲ ਵਿਆਹਾਂਗੇ ਤੈਨੂੰ।
ਪਰ ਮੈਂ ਉਹ ਤੋਂ ਬਿਨਾਂ ਕਿਸੇ ਨਾਲ ਨਹੀਂ ਵਿਆਹ ਕਰਾਂਦੀ।
ਸਮਝਾ ਲਾ ਬਾਪੂ, ਇਹ ਮੇਰੇ ਤੋਂ ਮਰ ਜੂ ਇਹ।
ਮਰੂਗੀ, ਹੋਰ ਕੀ ਕਰੂ? ਬੋਲੀ ਜਾਂਦੀ ਆ। ਉਹ ਤਾਂ ਕੱਲ ਦਾ ਤੇਰਾ ਉਹ ਬਣ ਕੇ ਬਹਿ ਗਿਆ, ਅਸੀਂ ਸਾਰੀ ਉਮਰ ਲੰਘਾ ਲਈ, ਅਸੀਂ ਤੇਰੇ ਕੋਈ ਯਾਦ ਚੇਤੇ ਨਹੀਂ। ਤੂੰ ਸਾਡੇ ਵੀ ਨਹੀਂ ਦੇਖ, ਅਸੀਂ ਕਿਸੇ ਨੂੰ ਮੂੰਹ ਦਿਖਾਵਾਂਗੇ? ਹੁਣ ਵਰਿੰਦਰ ਬਣ ਕੇ ਬਹਿ ਗਿਆ ਇਹਦਾ।
ਬਾਪੂ, ਇਹਦਾ ਕਾਲਜ ਜਾਣਾ ਬੰਦ ਕਰ ਦੇ, ਵਧੀਆ ਰਹੇਗਾ।
ਐ ਤਾਂ ਅੱਜ ਤੋਂ ਬਾਅਦ ਤੂੰ ਕੋਈ ਕਾਲਜ ਨਹੀਂ ਜਾਣਾ।
ਅੱਜ ਤੋਂ ਬਾਅਦ ਕੁੜੀਏ ਕਿਤੇ ਨਹੀਂ ਜਾਣਾ ਤੂੰ।
ਇਹਨੂੰ ਸਿੱਟ ਅੰਦਰ।
ਚੱਲ ਅੰਦਰ।
ਜੋ ਵੀ ਲਾ ਦੇ ਜਿੰਦਾ, ਇਹ ਤਾਂ ਟਪਾਤਾ ਲੋੜਾ, ਹੱਦ ਹੋ ਗਈ।
ਕੁੜੀਆਂ ਨੂੰ ਵੱਡੀਆਂ ਕਰਦੇ ਆ, ਪੜ੍ਹਾਉਣੇ ਆ, ਲਿਖਾਉਣੇ ਆ ਵੀ ਸਾਡਾ ਸਹਾਰਾ ਬਣਨਗੀਆਂ। ਆਹ ਬਣ ਗਈ ਸਹਾਰਾ, ਦੇਤਾ ਨਾਮ। ਦੱਸ ਦੋ ਬੰਦੇ ਜਾ ਕੇ ਕਿਵੇਂ ਖੜਾਂਗੇ ਅੱਗੇ? ਹਿਰਕ ਇੱਧਰ ਨੂੰ ਆਉਂਦਾ, ਲੈ ਭਾਈ ਸਾਡਾ ਕੰਮ ਕਰਕੇ ਦੇ। ਦੱਸ ਕੀ ਕਿਸੇ ਨੂੰ ਮੂੰਹ ਦਿਖਾਵਾਂਗੇ? ਇਹਨੂੰ ਤਾਂ ਲੈ ਲੈ ਕੁੜੀ ਨੇ, ਇਦੋਂ ਤਾਂ ਇਹਨੂੰ ਜਿੰਦੇ ਹੀ ਲਾ ਦੇ ਪਰੇ, ਜਿਹੜਾ ਕੁਛ ਉਹ ਦੇਖੀ ਜਾਊ।
ਫੋਨ ਮੈਨੂੰ ਲੱਗਦਾ ਵੀਰਾ ਤੇ ਪਾਪਾ ਘਰੇ ਹੈ ਨਹੀਂ, ਮੈਂ ਇਹਨਾਂ ਨੂੰ ਫੋਨ ਮਿਲਾਉਂਦੀ ਹਾਂ। ਹੈਲੋ।
ਹਾਂਜੀ, ਕੌਣ?
ਮੈਂ ਰਾਜਵੀਰ ਬੋਲ ਰਹੀ ਹਾਂ। ਯਾਰ, ਬੜੀ ਮੁਸ਼ਕਿਲ ਨਾਲ ਫੋਨ ਚੱਕ ਕੇ ਤੇਰੇ ਨਾਲ ਗੱਲ ਕਰ ਰਹੀ ਹਾਂ।
ਹੁਣ ਤੂੰ ਕਦੇ ਨਹੀਂ ਕਾਲਜ ਆਇਆ ਕਰਨਾ ਯਾਰ?
ਡੈਡੀ ਤੇ ਵੀਰਾ ਮੇਰੇ ਲਈ ਰਿਸ਼ਤਾ ਲੱਭ ਰਹੇ ਨੇ।
ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ।
ਯਾਰ, ਮੈਂ ਕਿਹੜਾ ਰਹਿ ਸਕਦੀ ਹਾਂ ਤੇਰੇ ਬਿਨਾਂ?
ਯਾਰ ਆਪਾਂ ਐਂ ਕਰਦੇ ਆਂ, ਆਪਾਂ ਕਿਤੇ ਦੂਰ ਭੱਜ ਚੱਲਦੇ ਆਂ।
ਯਾਰ, ਆਪਾਂ ਕੁਛ ਨਹੀਂ ਕਰ ਸਕਦੇ, ਆਪਾਂ ਕਿਤੇ ਨਹੀਂ ਜਾ ਸਕਦੇ। ਡੈਡੀ ਦੀ ਬਹੁਤ ਚੱਲਦੀ ਆ, ਬਹੁਤ ਬਣੀ ਹੋਈ ਆ। ਆਪਾਂ ਜਿੱਥੇ ਮਰਜ਼ੀ ਭੱਜ ਜਾਈਏ, ਡੈਡੀ ਆਪਾਂ ਨੂੰ ਲੱਭ ਲੈਣਗੇ। ਉਹਨਾਂ ਦੇ ਜਿਉਂਦੇ ਜੀ ਆਪਾਂ ਕਦੇ ਇੱਕ ਨਹੀਂ ਹੋ ਸਕਦੇ।
ਲੈ ਆ ਵੀ ਕੋਈ ਵੱਡੀ ਗੱਲ ਹੈ ਯਾਰ, ਆਪਾਂ ਤੇਰੇ ਘਰਦਿਆਂ ਨੂੰ ਹੀ ਮਾਰ ਦਿੰਨੇ ਆ।
ਇਹ ਕੀ ਕਹਿ ਰਿਹਾ ਤੂੰ? ਠੀਕ ਹੈ, ਚਲ ਮੈਂ ਫੋਨ ਰੱਖਦੀ ਹਾਂ, ਕਿਤੇ ਉਹ ਆ ਵੀ ਨਾ ਜਾਣ। ਡਿਲੀਟ ਕਰ ਦੋ ਨੰਬਰ।
ਯਾਰ ਮੈਂ ਚੋ ਰਿਸਕ ਲੈ ਕੇ ਮੈਂ ਪਿੰਡ 'ਚ ਵੜ ਵੀ ਗਿਆ। ਇੱਕ ਵਾਰੀ ਫੋਨ ਕਰਨ ਦੇ। ਹੈਲੋ, ਉਹ ਕਿੱਥੇ ਆ ਤੂੰ? ਉਹ ਮੈਂ ਤੇਰੇ ਗੇਟ ਦੇ ਬਾਹਰ ਖੜਿਆ ਘਰ ਦੇ, ਤੂੰ ਛੇਤੀ ਆ ਬਾਹਰ, ਛੇਤੀ ਆ ਜਾ। ਤੂੰ ਆ ਲੈ ਫੜ, ਇਹਨੂੰ ਨਾ ਦੁੱਧ 'ਚ ਪਾ ਕੇ ਦੇ ਦੀ। ਰਾਤ ਨੂੰ ਇਹਨਾਂ ਦਾ ਕੰਮ ਖਤਮ ਤੇ ਸਵੇਰੇ ਆਪਾਂ ਭੱਜ ਚੱਲਦੇ ਆਂ।
ਚਲ ਚੰਗਾ, ਹੁਣ ਇੱਥੋਂ ਜਾ।
ਚੱਲ ਠੀਕ ਆ, ਕੋਈ ਦੇਖ ਨਾ ਲਵੇ।
ਲੈ ਪੁੱਤ, ਤਾਂ ਇਹ ਗੱਲਾਂ ਦਾ ਹੁਣ ਤੂੰ ਹੀ ਧਿਆਨ ਰੱਖਣਾਗਾ, ਠੀਕ ਹੈ? ਮੈਂ ਤਾਂ ਜਿਹੜੀ ਗੱਲਬਾਤ ਸੀ ਸਾਰੀ ਤੈਨੂੰ ਹੁਣ ਸਮਝਾਤੀ। ਅੱਗੇ ਹੁਣ ਤੂੰ ਕੱਲ੍ਹ ਨੂੰ ਨਾ ਕਹੀ ਮੈਨੂੰ ਦੱਸਿਆ ਨਹੀਂ ਮੇਰੇ ਪਿਓ ਨੇ।
ਬਾਪੂ, ਮੈਨੂੰ ਮੁੰਡਾ ਪਸੰਦ ਹੈ, ਵਾਢੇ ਦਾ ਫਾਹਾ ਹੁਣ ਛੇਤੀ।
ਚੱਲ ਹੁਣ ਤਾਂ ਕਰਨੇ ਪਊ, ਜਦੋਂ ਇਹਨੇ ਆਪਣੇ ਬਾਰੇ ਨਹੀਂ ਸੋਚਿਆ, ਹੁਣ ਆਪਾਂ ਸੋਚ ਕੇ ਵੀ ਕੀ ਕਰਾਂਗੇ?
ਸਹੀ ਗੱਲ ਆ ਬਾਪੂ।
ਆਪਾਂ ਤਾਂ ਹੀ ਸੀ ਚੰਗੀ ਪੜ੍ਹਾਈ ਸੀ, ਚੰਗੀ ਲਿਖਾਈ ਸੀਗੀ ਵੀ ਕਿਸੇ ਨੌਕਰੀ ਤੇ ਲੱਗ ਜਾਊਗੀ। ਆਹ ਗੱਲ ਤਾਂ ਮੇਰੇ ਯਾਦ ਹੀ ਨਹੀਂ ਸੀ ਵੀ ਆਹ ਕੁਛ ਵੀ ਹੋਊ ਆਪਣੇ।
ਬਾਪੂ, ਆਪਾਂ ਨੂੰ ਤਾਂ ਸੀਗਾ ਵੀ ਗੱਜ ਵੱਜ ਕੇ ਕਰਾਂਗੇ, ਚੁੰਨੀ ਚੜਾਵਾ ਕਰਕੇ ਵਾਢੇ ਦਾ ਫਾਹਾ ਪਰਾਂ।
ਉਹਨਾਂ ਨਾਲ ਵਿਆਹ ਦਾ ਵਿਆਹ ਛੱਡ ਤੂੰ, ਗੱਜ ਵੱਜ ਕੇ ਹੋਊਗਾ। ਜੇ ਕੱਲ੍ਹ ਨੂੰ ਕੋਈ 19 21 ਹੋ ਗਈ, ਜਮਾਂ ਬਾਹਰ ਨਹੀਂ ਕਿਸੇ ਜਾ ਕੇ ਖੜਨ ਜੋਗਰੇ ਆਪਾਂ।
ਹੋਰ ਬਾਪੂ, ਇੰਨੀ ਇੱਜ਼ਤ ਬਣੀ ਹੋਈ ਹੈ ਤੇਰੀ ਪਿੰਡ 'ਚ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਨੇ ਸੋਚਿਆ ਕਿਉਂ ਨਹੀਂ ਮਾੜਾ ਮੋਟਾ, ਮਾੜਾ ਮੋਟਾ ਤਾਂ ਸੋਚ ਲੈਂਦੀ ਵੀ ਸਾਡਾ ਅੱਗਾ ਪਿੱਛਾ ਕੀ ਹੈ।
ਚੱਲ ਚੁੱਪ ਕਰ ਬਾਪੂ।
ਆ ਲਓ ਬਾਪੂ ਜੀ ਦੁੱਧ।
ਉਹ ਦੁੱਧ ਤਾਂ ਪੀ ਲੈਣੇ ਕੁੜੀਏ। ਤੈਨੂੰ ਦੱਸਿਆ ਗੱਲ ਮੈਂ, ਉਹ ਤੇਰਾ ਰਿਸ਼ਤਾ ਸੀ ਪੱਕਾ ਕਰਤਾ। ਕੱਲ੍ਹ ਨੂੰ ਜਾਂ ਪਰਸੋਂ ਕੰਮ ਤੇਰਾ ਨਿਬੇੜੇ ਹੀ ਲੈ। ਜੇ ਕੱਲ੍ਹ ਨੂੰ ਨਾ ਦੱਸੀ ਸਾਨੂੰ, ਮੁੜ ਕੇ ਜਮੀ ਨਹੀਂ ਦੱਸਿਆ ਇਹਨਾਂ ਨੇ। ਉਹ ਤਾਂ ਤੂੰ ਵੀ ਸਮਝਾ ਦੇ ਮਾੜਾ ਮੋਟਾ ਇਹਨੂੰ ਕੁਛ।
ਤੇ ਨਾਲੇ ਹੁਣ ਕਾਲਜ ਕੁਲਜ ਜਾਣਾ ਤੇਰਾ ਬੰਦ ਹੈ, ਠੀਕ ਹੈ?
ਕੋਈ ਗੱਲ ਨਹੀਂ ਵੀਰੇ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਕਰਨ ਨੂੰ ਤਿਆਰ ਹਾਂ।
ਉਵੇਂ ਤਾਂ ਤੂੰ ਕਰੇ ਨਹੀਂ, ਅੱਜ ਤਾਂ ਤੈਨੂੰ ਬਹੁਤ ਕੁਛ ਕਰਿਆ ਸੀਗਾ, ਪਰ ਤੂੰ ਤਾਂ ਸਾਡੀ ਰੱਖੀ ਨਹੀਂ ਮਾੜੀ ਮੋਟੀ। ਆਹ ਗੱਲਾਂ ਤਾਂ ਜਿਹੜੀਆਂ ਹੋਈ ਜਾਂਦੀਆਂ, ਇਹ ਤਾਂ ਹੋਣੀਆਂ ਨਹੀਂ ਚਾਹੀਦੀਆਂ ਸੀ ਜਿਹੜੀਆਂ ਤੂੰ ਕਰੀ ਜਾਂਦੀ ਆ।
ਤੇ ਇਹਨੇ ਤਾਂ ਖੇਪ ਪਾ ਕੇ ਰੱਖਤੀ ਬਾਪੂ ਸਾਰੀ।
ਇਹ ਸੋਚਿਆ ਨਹੀਂ ਸੀ, ਬਾਹਲਾ ਮਾਣ ਸੀ ਤੇਰੇ ਤੇ। ਆ ਤੂੰ ਦੇਖ ਲੈ ਮਾਣ ਦਾ ਨਤੀਜਾ ਸਾਨੂੰ ਕੀ ਦਿੱਤਾ। ਹੁਣ ਅਸੀਂ ਕੀ ਕਹੀਏ ਤੇ ਕੀ ਨਾ ਕਹੀਏ।
ਚੱਲ ਬਾਪੂ, ਪਰਸੋਂ ਕਰਦੇ ਆ ਇਹਦਾ ਆਪਾਂ।
ਉਹ ਪਰਸੋਂ ਕੀ, ਮੈਂ ਤਾਂ ਐਂ ਕਹਿੰਦਾ ਅਗਲਾ ਕੱਲ੍ਹ ਨੂੰ ਨਹੀਂ ਲੈ ਜੇ ਪਰੇ। ਮੈਨੂੰ ਤਾਂ ਪਤਾ ਨਹੀਂ।
ਚੱਲ ਕਰ ਬਾਪੂ, ਉਹਨਾਂ ਨੂੰ ਫੋਨ ਕਰ ਤੂੰ।
ਹਾਂ, ਜਦੋਂ ਕਰਨੀ ਕਰਨਾ ਕਰਕੇ ਪਰੇ ਕਰਕੇ।
ਚੱਲ ਕਰਦੇ ਆ ਬਾਪੂ ਸੁਬਾਹ ਗੱਲ ਆਪਾਂ।
ਨਹੀਂ ਕੋਈ ਵੀ ਆ ਧੀ ਪੁੱਤ ਆ, ਆਪਣੇ ਘਰ ਵਾਲੇ ਤਾਂ ਸੋਚਦੇ ਹੀ ਆ। ਨਹੀਂ ਜਮੀ ਲਾ ਕੇ ਧਰਤੀ ਵੀ ਮੇਰਾ ਮਾਂ ਪਿਓ ਦੀ ਕੀ ਇੱਜ਼ਤ ਆ, ਕੀ ਜਾ ਕੇ ਮੂੰਹ ਦਿਖਾਉਣਗੇ। ਨਹੀਂ ਅੱਜ ਕੱਲ੍ਹ ਨਾ ਅਗਲਾ ਹਿਸਾਬ ਲਾ ਲੈਂਦਾ, ਇਹਨੇ ਕੋਈ ਹਿਸਾਬ ਨਹੀਂ ਲਾਇਆ, ਕੋਈ ਕਿਤਾਬ ਨਹੀਂ ਲਾਇਆ। ਉਹ ਤਾਂ ਮੇਰੇ ਦਰਦ ਜਿਹਾ ਹੋਣ ਲੱਗ ਗਿਆ।
ਬਾਪੂ, ਮੇਰੇ ਵੀ ਹੋਈ ਜਾਂਦਾ।
ਹੈਲੋ, ਕੰਮ ਹੋ ਗਿਆ, ਆ ਜਾ ਤੂੰ।
Hello, police station.
ਓ ਸ਼ਾਬਾਸ਼ ਮੇਰੀ ਸ਼ੇਰਨੀਏ, ਕਮਾਲ ਹੀ ਕਰਤਾ ਤੂੰ ਤਾਂ। ਉਹ ਹੁਣ ਆਇਆ ਮੂੰਹ ਜਿਹਾ ਕਿਉਂ ਕਰੀ ਬੈਠੀ ਐ? ਹੈਂ? ਸਾਰੇ ਰਸਤੇ ਸਾਫ਼ ਕਰਤੇ ਤੂੰ, ਮੈਨੂੰ ਮਾਣ ਸੀ ਤੇਰੇ ਤੇ। ਆਹ ਕੌਣ ਹੈ? ਉਹ ਦਰਵਾਜ਼ਾ ਕੌਣ ਖੜਕਾਈ ਜਾਂਦਾ? ਉਹ ਕੌਣ ਹੈ?
ਓਏ ਪੁਲਿਸ ਆ, ਗੇਟ ਖੋਲ ਦੋ, ਨਹੀਂ ਭੰਨ ਕੇ ਅੰਦਰ ਆ ਜਾਂਗੇ।
ਪੁਲਿਸ? ਪੁਲਿਸ ਨੂੰ ਕਿਵੇਂ ਪਤਾ ਲੱਗਿਆ?
ਮੈਂ ਫੋਨ ਕੀਤਾ ਸੀ ਪੁਲਿਸ ਨੂੰ।
ਉਹ ਤੂੰ ਪਾਗਲ ਐ, ਇਹ ਕੀ ਕਰਿਆ ਤੂੰ?
ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੈਨੂੰ ਪਤਾ ਚੱਲ ਗਿਆ ਮੈਂ ਬਹੁਤ ਵੱਡੀ ਗਲਤੀ ਕਰ ਗਈ।
ਉਹ ਤੇਰਾ ਸੱਚੀ ਦਿਮਾਗ ਖਰਾਬ ਹੈ ਯਾਰ। ਹੁਣ ਕੀ ਕਰੀਏ?
ਕਰਨਾ ਕੀ ਆ, ਮੈਂ ਜਾਊਂਗੀ ਜੇਲ੍ਹ, ਪਰ ਤੇਰੇ ਤੇ ਗੱਲ ਨਹੀਂ ਆਣ ਦੇਣੀ ਮੈਂ ਕੋਈ ਵੀ।
ਪਰ ਯਾਰ ਤੂੰ ਮੈਨੂੰ ਦੱਸ ਤਾਂ ਦੇ, ਇਹ ਕਰਿਆ ਕਿਉਂ ਐ? ਇਹੀ ਜੀ ਤੇਰੀ ਕੀ ਮਜਬੂਰੀ ਸੀ?
ਯਾਰ, ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਆ।
ਕੀ?
ਹਾਂ, ਮੈਨੂੰ ਇਹ ਥੋੜ੍ਹੀ ਦੇਰ ਪਹਿਲਾਂ ਹੀ ਪਤਾ ਲੱਗਿਆ। ਮੈਂ ਨਹੀਂ ਚਾਹੁੰਦੀ ਵੀ ਜੋ ਮੈਂ ਕੀਤਾ ਆਪਦੇ ਘਰਦਿਆਂ ਨਾਲ, ਕੱਲ੍ਹ ਕਲਾਂ ਨੂੰ ਮੇਰਾ ਬੱਚਾ ਵੀ ਇਹੀ ਕੁਛ ਕਰੇ। ਇਹਦੇ ਕਰਕੇ ਮੈਂ ਆਪਦੇ ਆਪ ਨੂੰ ਸਜ਼ਾ ਦੇ ਰਹੀ ਹਾਂ।
ਤੂੰ ਟੈਨਸ਼ਨ ਨਾ ਲੈ, ਇਹੋ ਜਿਹਾ ਕੁਝ ਨਹੀਂ ਹੁੰਦਾ। ਨਾ ਤੂੰ ਜੇਲ੍ਹ ਜਾਂਦੀ ਤੇ ਨਾ ਸਾਡਾ ਬੱਚਾ ਜੇਲ੍ਹ 'ਚ ਜਨਮ ਲੈਂਦਾ। ਮੈਂ ਜਾਊਂਗਾ ਜੇਲ੍ਹ, ਮੈਂ ਕੱਟੂੰਗਾ ਜੇਲ੍ਹ।
ਪਰ ਆਹ ਤੂੰ ਕੀ ਕਹਿ ਰਿਹਾ?
ਹਾਂ, ਤੂੰ ਮੇਰੇ ਵਾਸਤੇ ਐਡੀ ਕੁਰਬਾਨੀ ਕਰ ਸਕਦੀ ਆ, ਮੈਂ ਐਡੀ ਕੁ ਵੀ ਨਹੀਂ ਕਰ ਸਕਦਾ। ਤੂੰ ਟੈਨਸ਼ਨ ਨਾ ਲੈ, ਤੂੰ ਮੇਰਾ ਬਸ ਇੰਤਜ਼ਾਰ ਕਰੀ।
ਪੁੱਤ, ਸਾਨੂੰ ਮਾਫ ਕਰ ਦੇ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ।
ਮਾਫ ਕਰ ਦੇ ਪੁੱਤਰਾ, ਅਸੀਂ ਤਾਂ ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਜੋਗੇ ਵੀ ਨਹੀਂਗੇ।
ਪ੍ਰੀਤ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਵੀ ਕਰੋ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀ ਨੇ ਤਾਂ ਜਰੂਰ ਕਮੈਂਟ ਕਰਕੇ ਦੱਸਿਓ, ਤਾਂ ਹੀ ਤੁਹਾਡੇ ਸਾਹਮਣੇ ਅਸੀਂ ਵਧੀਆ ਤੋਂ ਵਧੀਆ ਹੋਰ ਨਵੇਂ ਕਨਸੈਪਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ ਜੀ।